ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਿਸਟਰ: ਬਾਬਾ ਜੀ, ਸੱਚ ਕਿਹਾ ਨੇ। ਥੋੜ੍ਹੇ ਚਿਰ ਤੋਂ ਬਾਬੇ ਦੀ ਘਰਵਾਲੀ ਕਪਾਹ ਵਾਲੀ ਪੈਲੀ ਵਿੱਚੋਂ ਬਾਬੇ ਦੇ ਪਾਠ ਦੀ ਧੁਨ ਸੁਣ ਕੇ ਆਈ ਤੇ ਪਾਸ ਬੈਠ ਰਹੀ ਸੀ। ਉਸ ਨੂੰ ਵੀ ਗੱਲਾਂ ਦਾ ਸੁਆਦ ਆ ਰਿਹਾ ਸੀ, ਬੈਠੀ ਸੁਣਦੀ ਰਹੀ। ਹੁਣ ਉਸ ਤੋਂ ਵੀ ਨਾ ਰਿਹਾ ਗਿਆ, ਬੋਲੀ, ਮਹਾਰਾਜ ਜੀ, ਉਹ ਗੱਲ ਸੁਣਾਓ ਨਾ ਸੋਡਾ ਵਾਟਰ ਵਾਲੀ। ਬਰਿਸਟਰ: ਉਹ ਕੀ ਹੈ ਬਾਬਾ ਜੀ? ਬਾਬਾ ਹੱਸ ਪਿਆ ਤੇ ਆਖਣ ਲੱਗਾ, ਇੱਕ ਵੇਰ ਅਸੀਂ ਦੋਵੇਂ ਕਿਤੇ ਵਾਂਢੇ ਗਏ। ਰੇਲ ਦਾ ਸਫ਼ਰ ਸੀ, ਸਾਨੂੰ ਲੱਗੀ ਤਿਹਾਅ। ਸਾਡੇ ਨਾਲ ਹੀ ਕਮਰਾ ਸੀ ਬਰਫ਼ ਤੇ ਸੋਡੇ ਵਾਲੇ ਦਾ। ਸਾਡਾ ਚਿੱਤ ਆਇਆ ਅਸੀਂ ਵੀ ਪੀਵੀਏ, ਪਰ ਫੇਰ ਚਿੱਤ ਨੇ ਕਿਹਾ, ਅਸੀਂ ਮੋਟੇ ਲੋਕ ਹਾਂ, ਖ਼ਬਰੇ ਇਹ ਕੀ ਬਦ ਬਲਾ ਹੈ, ਕਿਤੇ ਪਾਣੀ ਹੀ ਮਿਲੇਗਾ ਤਾਂ ਪੀਵਾਂਗੇ। ਸਾਡੀ ਤ੍ਰੇਹ ਵੀ ਵਧਦੀ ਗਈ ਤੇ ਰੇਲ ਦੇ ਸਟੇਸ਼ਨ ਐਸੇ ਸੁੰਨੇ ਆਏ ਕਿ ਪਾਣੀ ਨਾ ਆਇਆ। ਖ਼ਬਰੇ ਲੋਕੀਂ ਪਿਲਾਉਣ ਵਾਲੇ ਰਾਤ ਵੇਲੇ ਸੌਂ ਜਾਂਦੇ ਹਨ। ਇੱਧਰ ਅਸੀਂ ਬਰਫ਼ ਵਾਲੇ ਦੇ ਕੌਤਕ ਵੇਖਦੇ ਰਹੇ। ਉਸ ਦੇ ਕੱਪੜੇ ਗੰਦੇ, ਹੱਥ ਮੈਲੇ, ਜਿਸ ਗਲਾਸ ਵਿੱਚ ਸਾਹਿਬ ਜੀ ਨੂੰ ਪਾਣੀ ਪਿਲਾ ਆਵੇ, ਉਸੇ ਵਿੱਚ ਹੀ ਲਾਲਾ ਜੀ ਨੂੰ। ਜਿਸ ਵਿੱਚ ਬਾਬੂ ਜੀ ਨੂੰ ਪਿਲਾਵੇ, ਉਸੇ ਵਿੱਚ ਰੇਲ ਵਿੱਚ ਚੱਲ ਰਹੇ ਬਿਮਾਰ ਨੂੰ ਪਿਲਾ ਦੇਵੇ। ਕਦੇ ਦੋ ਤਰੌਂਕੇ ਪਾਣੀ ਨਾਲ ਗਲਾਸ ਉਗਲਛ ਦੇਵੇ ਤੇ ਕਈ ਵੇਰੀ ਬਿਲਕੁਲ ਧੋਵੇ ਹੀ ਨਾ। ਵਾਲਾਂ ਵਾਲੇ ਨਮਦੇ ਵਿੱਚ ਸੀ ਬਰਫ਼, ਉਹ ਵੀ ਬਿਨਾਂ ਧੋਏ ਪਾਈ ਜਾਵੇ ਤੇ ਆਪ ਵਿੱਚੇ ਰੋਟੀ ਖਾਏ ਪੀਏ, ਕੁਝ ਗਿਲਾਨੀ ਨਾ ਕਰੇ, ਕੋਈ ਸਫ਼ਾਈ ਨਾ ਰੱਖੇ। ਸਾਡਾ ਤਾਂ ਦਿਲ ਖੱਟਾ ਹੋ ਗਿਆ। ਦਿਨ ਚੜ੍ਹਿਆ ਤਾਂ ਇਸ ਦੀਆਂ ਖਾਲੀ ਬੋਤਲਾਂ ਵਿੱਚ ਮੱਖੀਆਂ ਦੇ ਝੁੰਡ। ਫੇਰ ਅਸੀਂ ਆਪਣੇ ਟਿਕਾਣੇ ਉਤਰੇ ਤੇ ਸ਼ਹਿਰ ਗਏ। ਅੱਗੋਂ ਸਾਡੇ ਪ੍ਰਾਹੁਣਚਾਰ ਘਰ ਨਹੀਂ ਸਨ। ਅਸੀਂ ਬਾਜ਼ਾਰ ਆਏ ਪਾਣੀ ਪੀਣ ਨੂੰ, ਛਬੀਲ ਕੋਈ ਨਾ ਲੱਭੀ। ਕਿਸੇ ਤੋਂ ਪੁੱਛਿਆ ਤੇ ਉਹਨੇ ਇੱਕ ਹੱਟੀ ਦੱਸੀ ਸ਼ਰਬਤ ਵਾਲੀ। ਇਸ ਦੇ ਕੁਝ ਬੋਤਲਾਂ ਪਈਆਂ ਸਨ, ਲਾਲ, ਪੀਲੀਆਂ, ਚਿੱਟੀਆਂ ਬੋਤਲਾਂ, ਪਰ ਅਨੇਕ ਮੱਖੀਆਂ। ਇਹ ਆਦਮੀ ਨਾਲ ਫਲੂਦਾ ਵੀ ਵੇਚਦਾ ਸੀ। ਇਸ ਦੀਆਂ ਅਰਕਾਂ ਤੋਂ ਮੁੜਕਾ ਚੋਂਦਾ ਸੀ ਤੇ ਮੁੜਕੇ ਦੇ ਤਰੇਪੇ ਫਲੂਦੇ ਤੇ ਸ਼ਰਬਤਾਂ ਦੇ ਵਿੱਚ ਪੈ ਰਹੇ ਸਨ ਤੇ ਹੱਟੀ ਉੱਤੇ ਸਾਰੇ ਗਰੀਬ ਪੇਂਡੂ ਬੈਠੇ ਬਦਾਮਾਂ ਦੇ ਸ਼ਰਬਤ ਪੀ-ਪੀ ਖੁਸ਼ ਹੋ ਰਹੇ ਸਨ। ਇਹਨਾਂ ਵਿਚਾਰਿਆਂ ਨੂੰ ਕੀ ਪਤਾ ਸੀ ਕਿ ਹੱਟੀ ਵਾਲੇ ਦੇ ਮੁੜਕੇ ਦਾ ਜ਼ਹਿਰ ਤੇ ਮੱਖੀਆਂ ਦੀ ਹਗੇਰ ਹੈ। ਇਹ ਸਭ ਸ਼ਰਬਤਾਂ ਵਿੱਚ ਪੈਸੇ ਦੇ ਕੇ ਖਰੀਦ ਰਹੇ ਸਨ। ਅਸੀਂ ਉੱਥੋਂ ਅੱਗੇ ਹੋਏ ਕੀ ਵੇਖਦੇ ਹਾਂ ਕਿ ਇੱਕ ਸੰਗਮਰਮਰ ਦੇ ਫਰਸ਼ ਦੀ ਦੁਕਾਨ ਹੈ। ਬਿਜਲੀ ਦੇ ਪੱਖੇ ਚੱਲ ਰਹੇ ਹਨ। ਕਈ ਤੁਸਾਂ ਵਰਗੇ ਕੱਪੜਿਆਂ ਵਾਲੇ ਬੈਠੇ ਨਾੜਾਂ ਨਾਲ ਗਲਾਸਾਂ ਵਿੱਚੋਂ ਪੀ ਰਹੇ ਹਨ। ਜੀਅ ਕੀਤਾ ਕਿ ਇਹ ਸੁਥਰੀ ਥਾਂ ਹੈ, ਪਾਣੀ ਪੀ ਲਵੀਏ। ਪਰ ਕੁਝ ਝੱਕ ਆਵੇ ਕਿ ਅਸੀਂ ਪੇਂਡੂ ਮੈਲੇ ਲੋਕ ਹਾਂ, ਖ਼ਬਰੇ ਇਸ ਸੋਹਣੀ ਥਾਵੇਂ ਪੈਰ ਪਾਇਆਂ ਕੋਈ ਰੋਕ ਨਾ ਦੇਵੇ।
ਐਨੇ ਨੂੰ ਇੱਕ ਰੇਹੜੀ ਵਾਲਾ ਆਇਆ। ਉਸ ਨੇ ਸੋਢੇ ਦੀਆਂ ਖਾਲੀ ਬੋਤਲਾਂ ਦਾ ਥੜ੍ਹਾਂ 'ਤੇ ਢੇਰ ਲਾ ਦਿੱਤਾ ਤੇ ਕਿਹਾ ਕਿ ਮੈਨੂੰ 10 ਦਰਜਨਾਂ ਦਿਓ। ਇਹਨਾਂ ਖਾਲੀ ਬੋਤਲਾਂ ਪਰ ਮੈਲ ਮੱਖੀਆਂ ਦੇ ਗੰਦ, ਬੋਤਲਾਂ ਦੇ ਅੰਦਰ ਮੋਈਆਂ ਮੱਖੀਆਂ ਤੇ ਹੋਰ ਗੰਦ-ਮੰਦ ਲੱਗਾ ਸੀ। ਇੱਕ ਆਦਮੀ ਆਇਆ, ਉਸ ਨੇ ਇਹ ਬੋਤਲਾਂ ਇੱਕ ਲੱਕੜ ਦੇ ਢੋਲ ਵਿੱਚ ਪਾ ਦਿੱਤੀਆਂ ਤੇ ਇੱਕ ਵਾਲਾਂ ਵਾਲੀ ਸੀਖ ਇੱਕ-ਇੱਕ ਬੋਤਲ ਵਿੱਚ ਫੇਰ ਕੇ ਉਸ ਦੇ ਪੀਪੇ ਦੇ ਪਾਣੀ ਵਿੱਚ ਹੰਘਾਲ ਕੇ ਬਾਹਰ ਰੱਖ ਦਿੱਤੀਆਂ। ਦੂਜਾ ਆਦਮੀ ਚੁੱਕ ਕੇ ਅੰਦਰ ਲੈ ਗਿਆ। ਮੈਂ ਅੱਗੇ ਹੋ ਕੇ ਡਿੱਠਾ ਕਿ ਇੱਕ ਕਲ੍ਹਾ ਹੈ ਤੇ ਇੱਕ ਪਹਾੜੀਆ ਨੰਗ-ਧੜੰਗਾ ਖੜ੍ਹਾ ਹੈ ਤੇ ਬੋਤਲਾਂ ਕਲ੍ਹਾ ਦੇ ਮੂੰਹ ਵਿੱਚ ਦੇ ਕੇ ਕੜਕ ਕਰਕੇ ਉਹ ਬੋਤਲਾਂ ਭਰ-ਭਰ ਕੇ ਰੱਖੀ ਜਾਂਦਾ ਹੈ ਤੇ ਇਸ ਦਾ ਮੁੜ੍ਹਕਾ ਚੋ ਰਿਹਾ ਹੈ। ਐਨੇ ਨੂੰ ਉਸ ਦਾ ਮਾਲਕ ਆਇਆ, ਆਖਣ ਲੱਗਾ, "ਸ਼ਕਤੂ, ਸ਼ਾਬਾਸ਼! ਅੱਜ ਮੇਲੇ ਦਾ ਦਿਨ ਸੀ, ਤੂੰ ਰੱਖ ਵਿਖਾਈ, ਤਾਪ ਵੀ ਚੜ੍ਹ ਗਿਆ, ਪਰ ਤੂੰ ਕੰਮ ਨਹੀਂ ਛੱਡਿਆ। ਮੈਂ ਰੁਪਿਆ ਮਹੀਨਾ ਤੇਰੀ ਤਰੱਕੀ ਕਰ ਦਿੱਤੀ ਹੈ।" ਮੈਂ ਸੁਣ ਕੇ ਹੱਕਾ-ਬੱਕਾ ਰਹਿ ਗਿਆ ਕਿ ਸਾਡੇ ਡਾਕਟਰ ਜੀ ਕਹਿੰਦੇ ਹਨ ਕਿ ਤਾਪ ਵਾਲੇ ਦੇ ਮੁੜ੍ਹਕੇ ਵਿੱਚ ਛੋਤ ਹੁੰਦੀ ਹੈ ਤੇ ਇੱਥੇ ਮੁੜ੍ਹਕਾ ਪਰਨਾਲੀ ਛੁੱਟ ਰਿਹਾ ਹੈ ਤੇ ਇਹ ਸ਼ਹਿਰ ਦੇ ਗਰੀਬਾਂ ਲਈ ਹੀ ਨਹੀਂ, ਲਾਲਿਆਂ, ਬਾਬੂਆਂ, ਸਰਦਾਰਾਂ, ਵਕੀਲਾਂ, ਡਾਕਟਰਾਂ ਤੇ ਬਰਿਸਟਰਾਂ ਲਈ ਪੀਣ ਦਾ ਪਾਣੀ ਭਰ ਰਿਹਾ ਹੈ। ਹੇ ਦਾਤਾ, ਇਹ ਸ਼ਹਿਰ ਦੇ ਲੋਕ ਕਿਸ ਭੁਲੇਖੇ ਵਿੱਚ ਅਮੀਰੀਆਂ ਤੇ ਭੋਗਾਂ 'ਤੇ ਮਾਣ ਕਰ ਰਹੇ ਹਨ। ਮੰਨਿਆ ਕਿ ਸਾਨੂੰ ਲੱਸੀ ਤੇ ਦੁੱਧ ਤੋਂ ਬਿਨਾਂ ਕੁਝ ਨਹੀਂ ਲੱਭਦਾ, ਪਰ ਅਸੀਂ ਮੱਖੀਆਂ ਦੀ ਭਿਣ-ਭਿਣ, ਬਿਮਾਰਾਂ ਤੇ ਮੈਲ ਗੰਦੀਆਂ ਦੀਆਂ ਜੂਠੀਆਂ ਬੋਤਲਾਂ ਵਿੱਚ, ਤਾਪ ਦੇ ਮੁੜ੍ਹਕੇ ਵਹਿੰਦੇ ਵਿੱਚ ਭਰੀਆਂ ਬੋਤਲਾਂ ਤਾਂ ਨਹੀਂ ਪੀ ਰਹੇ। ਸਾਨੂੰ ਬਾਬਾ ਗਰੀਬੀ ਚੰਗੀ, ਸੁੱਚਾ ਟੁੱਕਰ ਤੇ ਸੁੱਚਾ ਘੁੱਟ ਲੱਸੀ ਦਾ ਤਾਂ ਪੀਂਦੇ ਹਾਂ ਨਾ। ਸੋ ਮੇਰੀ ਘਰਵਾਲੀ ਤੇ ਮੈਂ ਇਸ ਸੋਢੇ ਦੇ ਹੱਥੋਂ ਉਦਾਸ ਹੋ ਕੇ ਪ੍ਰਾਹੁਣਚਾਰ ਦੇ ਘਰ ਗਏ। ਉਹ ਆ ਗਏ ਸਨ। ਸਾਨੂੰ ਰੋਟੀ ਦਿੱਤੀ, ਨਾਲ ਸੋਢਾ ਆਇਆ। ਮੈਂ ਹੱਥ ਜੋੜ ਕੇ ਇਸ ਮਿੱਠੇ ਪਾਣੀ ਤੋਂ ਮਿਹਰ ਕਰਕੇ ਬਖ਼ਸ਼ ਲੈ। ਘੁੱਟ ਲੱਸੀ ਦਾ ਦੇ ਜੇ ਘਰ ਰਿੜਕੀ ਹੈ ਤਾਂ, ਨਹੀਂ ਤਾਂ ਸੱਜਰਾ ਪਾਣੀ ਪਿਲਾ। ਉਸ ਨੇ ਕਿਹਾ, ਸਾਡੀ ਸ਼ਹਿਰੀਆਂ ਦੀ ਖਾਤਰ ਇਹੋ ਹੈ। ਮੈਂ ਫਿਰ ਅੱਖੀਂ ਡਿੱਠੀ ਵਿਥਿਆ ਸੁਣਾਈ। ਤਦ ਸਾਡੇ ਪ੍ਰਾਹੁਣਚਾਰ ਨੇ ਵੀ ਸਹੁੰ ਪਾਈ ਕਿ ਮੈਂ ਇਹ ਤ੍ਰੱਕਿਆ ਸੋਢਾ ਛੱਡਿਆ। ਫੇਰ ਉਹਨ ਸਾਨੂੰ ਲੱਸੀ ਦਿੱਤੀ, ਫਿਰ ਬਰਫ਼ ਪਾਉਣ ਲੱਗਾ ਤਾਂ ਮੈਂ ਹੱਥ ਫੜ ਲਿਆ ਕਿ ਕਿਰਪਾ ਕਰਕੇ ਸਾਡੇ ਢਿੱਡਾਂ ਨੂੰ ਛੋਲਿਆਂ ਦੀ ਰੋਟੀ ਪਚਾਉਣ ਜੋਗਾ ਰਹਿਣ ਦਿਓ। ਇਹ ਬਹੁਤ ਸ਼ਰਾਬਾਂ ਪੀਣ ਵਾਲਿਆਂ ਨੂੰ ਪਚਦੀਆਂ ਹੋਣ ਤਾਂ ਮੈਨੂੰ ਪਤਾ ਨਹੀਂ, ਪਰ ਸਾਨੂੰ ਪੇਂਡੂਆਂ ਨੂੰ ਇਹ ਮਾਫ਼ਕ ਨਹੀਂ। ਮੈਂ ਡਾਕਟਰ ਜੀ ਤੋਂ ਸੁਣਿਆ ਸੀ ਕਿ ਬਰਫ਼ ਮੈਦੇ ਨੂੰ ਖ਼ਰਾਬ ਕਰਦੀ ਹੈ, ਪਰ ਅੱਜ ਜੋ ਗੱਲ ਮੈਨੂੰ ਬਰਫ਼ ਤੋਂ ਹੋੜਦੀ ਸੀ, ਇਹ ਸੀ ਕਿ ਜਿਸ ਤਰ੍ਹਾਂ ਦਾ ਭੱਸ ਖ਼ਰਾਬਾ ਸੋਢੇ ਬਣਨ ਵਾਲੀ ਥਾਂ ਡਿੱਠਾ ਹੈ, ਉਸੇ ਤਰ੍ਹਾਂ ਦਾ ਬਰਫ਼ ਦੇ ਕਾਰਖ਼ਾਨੇ ਹੋਊ। ਬਹੁਤਿਆਂ ਦਾ ਟਕਾ ਧਰਮ ਹੈ, ਖੱਟੀ ਵਾਸਤੇ ਕੰਮ ਕਰਦੇ ਹਨ। ਇਹ ਕਿਸੇ ਨੂੰ ਕਿਉਂ ਫ਼ਿਕਰ ਹੈ ਕਿ ਜੋ ਚੀਜ਼ ਅਸੀਂ ਬਣਾਉਂਦੇ ਹਾਂ ਤੇ ਲੋਕ ਸਾਡੇ 'ਤੇ ਭਰੋਸਾ ਕਰਕੇ ਖ਼ਰੀਦਦੇ ਹਨ, ਉਹ ਕਿੰਨੀ ਕੁ ਭਲਾਈ ਨਾਲ ਠੀਕ-ਠੀਕ ਤਿਆਰ ਹੁੰਦੀ ਹੈ। ਸਗੋਂ ਹਰ ਗੱਲ ਵਿੱਚ ਪਹੇਮਾਨਗੀ ਹੋ ਰਹੀ ਹੈ।
ਬਰਿਸਟਰਾਣੀ, ਬਰਿਸਟਰ ਵੱਲ ਤੱਕ ਕੇ, ਸਰਕਾਰ ਕਿਉਂ ਨਿਗਰਾਨੀ ਇਹਨਾਂ ਲੋਕਾਂ ਦੀ ਨਹੀਂ ਕਰਦੀ? ਬਰਿਸਟਰ: ਸਰਕਾਰ ਨੇ ਕਾਨੂੰਨ ਤਾਂ ਬਣਾ ਰੱਖੇ ਹਨ, ਕਮੇਟੀਆਂ ਨੇ, ਦਰੋਗੇ ਵੀ ਮੁਕੱਰਰ ਕੀਤੇ ਹਨ, ਪਰ ਸਾਨੂੰ ਲੋਕਾਂ ਨੂੰ ਫਰਜ਼ ਦਾ ਖਿਆਲ ਨਹੀਂ ਹੈ। ਬਾਬਾ: ਫੋਕਾ ਫਰਜ਼ ਕੀ ਬਣਾਉਂਦਾ ਹੈ? ਕਿਸੇ ਵਿੱਚ ਪਰਮੇਸ਼ਰ ਦਾ ਭੈ ਨਹੀਂ ਤੇ ਪਿਆਰ ਦੀ ਅੰਸ਼ ਨਹੀਂ। ਸਭ ਭਾਵੇਂ ਮਸੀਤੇ, ਠਾਕਰ ਦੁਆਰੇ, ਧਰਮਸਾਲੇ, ਗਿਰਜੇ ਮੱਥੇ ਰਗੜੇ ਆਉਣ ਦੇ ਹੋਣ, ਪਰ ਅਸਲ ਵਿੱਚ ਨਾਸਤਕ ਹਨ, ਜਿਨ੍ਹਾਂ ਦਾ ਸਾਰਾ ਧਿਆਨ ਪੈਸੇ ਜਮ੍ਹਾਂ ਕਰਨ ਵੱਲ ਹੈ ਤੇ ਜੋ ਖੱਟੀ ਵਾਸਤੇ ਝੂਠ ਦਗ਼ੇ ਤੱਕ ਦੀ ਪਰਵਾਹ ਨਹੀਂ ਕਰਦੇ। ਉਹਨਾਂ ਦੇ ਅੰਦਰ ਪਰਮੇਸ਼ਰ ਕਿੱਥੇ ਹੈ ਤੇ ਪਿਆਰ ਕਿੱਥੇ ਹੈ, ਜੋ ਪਰਮੇਸ਼ਰ ਦਾ ਭੈ ਨਹੀਂ ਮੰਨਦੇ ਤੇ ਦੂਜੇ ਪਾਸੇ ਮੂੰਹੋਂ ਫਰਜ਼ ਫਰਜ਼ ਕੂਕਣਾ ਬੇਅਰਥ ਹੈ, ਜਦੋਂ ਪਰ ਮਨ ਨਿਜ ਮਨ ਜੈਸਾ ਨਹੀਂ ਦਿਸਦਾ ਤਾਂ। ਬਰਿਸਟਰ: ਇਹ ਪਰ ਮਨ ਨਿਜ ਮਨ ਇੱਕੋ ਜਿਹੇ ਦਿਸਣ ਦੀ ਤਾਲੀਮ ਬਾਬਾ ਜੀ ਕਿੱਥੋਂ ਪਾਈ ਨੇ? ਬਾਬਾ: ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਹੈ। ਮੈਂ ਐਸੇ ਬੰਦਿਆਂ ਨੂੰ ਜੋ ਖਾਣ ਪੀਣ ਦੇ ਪਦਾਰਥ ਵੇਚਦੇ ਹਨ ਤੇ ਵਿੱਚ ਰਲੇ ਪਾਉਂਦੇ ਹਨ ਤੇ ਗੰਦ ਮੈਲ ਨਾਲ ਤਿਆਰ ਕਰਦੇ ਹਨ ਤੇ ਆਪਣੀ ਖੱਟੀ ਦੇ ਨਾਲ ਦੂਸਰਿਆਂ ਦੇ ਭਲੇ ਦਾ ਖਿਆਲ ਨਹੀਂ ਰੱਖਦੇ, ਨਾਸਤਕ ਆਖਦਾ ਹੁੰਦਾ ਹਾਂ। ਉਹ ਪਰਮੇਸ਼ਰ ਜੀ ਦੀ ਨਿਰਾਦਰੀ ਕਰ ਰਹੇ ਹਨ ਔਰ ਆਪਣੇ ਈਮਾਨ ਨੂੰ ਠੱਠਾ ਕਰ ਰਹੇ ਹਨ। ਬਰਿਸਟਰਾਣੀ: ਠੀਕ ਹੈ, ਪਰ ਪਤੀ ਵੱਲ, ਉਹ ਦਰੋਗੇ ਇਹਨਾਂ ਨਾਸਤਕਾਂ ਨੂੰ ਦੰਡ ਕਿਉਂ ਨਹੀਂ ਦਿੰਦੇ? ਬਾਬਾ: ਕਿਉਂਕਿ ਉਹਨਾਂ ਵਿੱਚੋਂ ਬਾਹਲੇ ਤੁਹਾਡੇ ਪਤੀ ਦੇ ਅਸੂਲ ਉੱਤੇ ਤੁਰਦੇ ਹਨ ਕਿ ਜਿਵੇਂ ਹੋਵੇ ਆਪਣਾ ਲਾਭ ਕੱਢੋ, ਚਾਹੇ ਸੱਚ ਨਾਲ ਚਾਹੇ ਝੂਠ ਨਾਲ, ਜਿਵੇਂ ਕਿਵੇਂ ਹੋਵੇ ਆਪਣਾ ਭਲਾ ਭਾਲੋ। ਬਰਿਸਟਰਾਣੀ: ਉਹਨਾਂ ਦਾ ਭਲਾ ਤਾਂ ਉਹਨਾਂ ਲੋਕਾਂ ਨੂੰ ਸੋਧਣ ਵਿੱਚ ਹੈ। ਬਰਿਸਟਰ: ਨਹੀਂ, ਬਾਬੇ ਨੇ ਸੱਚੀ ਸਨੌਤ ਸੁੱਟੀ ਹੈ ਉਹਨਾਂ ਦਰੋਗਿਆਂ ਦੀ, ਜੋ ਫਰਜ਼ ਪੂਰਾ ਨਹੀਂ ਕਰਦੇ ਤੇ ਆਪਣਾ ਪ੍ਰਯੋਜਨ ਮੁੱਖ ਰੱਖਦੇ ਹਨ। ਤਨਖਾਹ ਤਾਂ 40-50 ਹੁੰਦੀ ਹੈ, ਪਰ ਵੱਡਿਆਂ ਦੀ ਆਮਦਨ 300-300 ਰੁਪਇਆ ਮਹੀਨਾ ਹੁੰਦੀ ਹੈ। ਸੋ ਉਹ ਕਿਉਂ ਕਿਸੇ ਨੂੰ ਹੋੜਨ? ਉਹਨਾਂ ਦਾ ਲਾਭ ਇਸੇ ਗੱਲ ਵਿੱਚ ਹੈ। ਮੈਂ ਆਪ ਡਿੱਠਾ ਹੈ ਕਿ ਇੱਕ ਸ਼ਹਿਰ ਵਿੱਚ ਫਲਾਂ ਵਾਲੀ ਮੰਡੀ ਦੇ ਗੰਦੇ ਫਲ ਇੱਕ ਦਰੋਗਾ ਰੋਜ਼ ਕੂੜੇ ਵਿੱਚ ਸੁੱਟ ਜਾਂਦਾ ਸੀ। ਇੱਕ ਦਿਨ ਚੌਧਰੀ ਨੇ ਕੋਈ ਗੱਲ ਉਸ ਨਾਲ ਕੰਨ ਵਿੱਚ ਕੀਤੀ। ਮੁੜ ਕਦੇ ਦਰੋਗੇ ਨੇ ਮੰਡੀ ਵਿੱਚ ਪੈਰ ਨਹੀਂ ਪਾਏ। ਪਾਪ ਦੇਖੋ ਕਿੱਦਾਂ ਵਧਦਾ ਹੈ। ਬੱਚਿਆਂ ਨੂੰ ਫਲ ਬੜੇ ਪਿਆਰੇ ਲੱਗਦੇ ਹਨ। ਜਦੋਂ ਮਾਂ-ਪਿਓ ਜਾਂ ਕਿਸੇ ਸਾਕ ਕੋਲੋਂ ਪੈਸਾ ਮਿਲੇ, ਫਲਾਂ ਦੀ ਛਾਬੜੀ ਨੂੰ ਦੌੜਦੇ ਹਨ। ਅੱਗੇ ਉਹ ਬੜੇ ਕੱਚੇ ਜਾਂ ਤਰੱਕੇ ਹੋਏ ਫਲ ਸਸਤੇ ਲਿਆ ਕੇ ਗਲੀਆਂ ਵਿੱਚ ਵੇਚਦੇ ਹਨ। ਬੱਚੇ ਉਹ ਫਲ ਖਾ ਕੇ ਬਿਮਾਰ ਹੋ ਜਾਂਦੇ ਹਨ। ਸੋ ਚੌਧਰੀ ਦੇ ਉਸ ਮੰਤਰ ਨਾਲ ਜੋ ਦਰੋਗੇ ਦੇ ਕੰਨਾਂ ਵਿੱਚ ਮੋਹਨੀ ਮੰਤਰ ਫੂਕ ਗਿਆ, ਕਈ ਘਰਾਂ ਵਿੱਚ ਮੌਤ ਨੇ ਪੈਰ ਪਾਏ ਤੇ ਮਾਵਾਂ ਦੇ ਵਿਹੜੇ ਸੁੰਨੇ ਕੀਤੇ ਹੋਣਗੇ। ਬਰਿਸਟਰਾਣੀ।
ਫਿਰ ਐਸੇ ਦਰੋਗਿਆਂ ਦੀ ਕੰਨ ਖਿਚਾਈ ਤੇ ਭਲਿਆਂ ਦੀ ਕਦਰ ਕਿਉਂ ਨਹੀਂ ਹੁੰਦੀ? ਬਰਿਸਟਰ: ਕਰੇ ਕੌਣ? ਬਰਿਸਟਰਾਣੀ: ਮੈਂਬਰ ਕਮੇਟੀਆਂ ਦੇ। ਬਰਿਸਟਰ: ਉਹ ਕਿਉਂ ਕਰਨ? ਬਰਿਸਟਰਾਣੀ: ਉਹ ਸ਼ਹਿਰਾਂ ਦੇ ਪਿਤਾ, ਸਿਟੀ ਫਾਦਰ ਜੋ ਬਣੇ। ਬਾਬਾ: ਇਹ ਗੱਲ ਮੈਂ ਨਹੀਂ ਸਮਝੀ। ਬਰਿਸਟਰ: ਬਾਬਾ ਜੀ, ਪੱਛਮੀ ਲੋਕਾਂ ਜਿਨ੍ਹਾਂ ਨੇ ਇਹ ਕਮੇਟੀਆਂ ਦੇ ਸਿਲਸਿਲੇ ਬਣਾਏ ਹਨ, ਉਹਨਾਂ ਨੇ ਕਮੇਟੀਆਂ ਦੇ ਮੈਂਬਰਾਂ ਦਾ ਨਾਂ ਸਿਟੀ ਫਾਦਰ ਰੱਖਿਆ ਹੈ। ਸਿਟੀ ਫਾਦਰ ਦਾ ਅਰਥ ਹੈ ਸ਼ਹਿਰ ਦਾ ਪਿਤਾ। ਬਾਬਾ: ਵਾਹ ਵਾਹ, ਕਿਆ ਠੀਕ ਨਾਉਂ ਹੈ, ਪਰ ਹੁੰਦਾ ਕੁਝ ਹੋਰ ਹੈ। ਬਰਿਸਟਰ: ਇਸ ਲਈ ਕਿ ਲੋਕੀ ਪਿਤਾ ਪਰਜਾ ਪ੍ਰਤੀਪਾਲਾ ਤੇ ਪਰਜਾ ਦੀ ਰੱਖਿਆ ਕਰਨ ਵਾਸਤੇ ਨਹੀਂ ਨਾ ਬਣਦੇ। ਕਿਸੇ ਗੱਲ ਦਾ ਬੀਜ ਨਾਸ਼ ਨਹੀਂ ਤੇ ਕਈ ਚੰਗੇ ਵੀ ਹੁੰਦੇ ਹਨ, ਪਰ ਅਕਸਰ ਤਾਂ ਨਿਰੀ ਇੱਜ਼ਤ ਲਈ ਹੁੰਦੇ ਹਨ। ਅਕਸਰ ਐਸੇ ਨਾਵਾਕਬ ਹੁੰਦੇ ਹਨ ਕਿ ਹਾਸੋਹੀਣੇ ਹੋ ਜਾਂਦੇ ਹਨ। ਸੁਕਰਾਤ ਹਕੀਮ ਦੀ ਬਾਬਤ ਗੱਲ ਕਰਦੇ ਹਨ ਕਿ ਉਹਨਾਂ ਦੇ ਸਮੇਂ ਇੱਕ ਆਦਮੀ ਕਮੇਟੀ ਦਾ ਮੈਂਬਰ ਬਣਨ ਲੱਗਾ। ਉਹ ਸੀ ਅਣਜਾਣ ਤੇ ਨਿਰਾ ਨਾਵਾਕਫ। ਜਦੋਂ ਉਹ ਸੁਕਰਾਤ ਨੂੰ ਮਿਲਣ ਆਇਆ ਤਾਂ ਸੁਕਰਾਤ ਨੇ ਪੁੱਛਿਆ, ਆਪ ਨੂੰ ਪਤਾ ਹੈ ਕਿ ਸਾਡੀ ਸਰਹੱਦ ਉੱਪਰ ਕਿੰਨੇ ਡਾਕੇ ਪਏ ਹਨ? ਉਸ ਨੇ ਕਿਹਾ, ਮੈਨੂੰ ਆਪਣੇ ਵਪਾਰ ਤੋਂ ਕਿੱਥੋਂ ਵਿਹਲ ਕਿ ਇਹ ਗੱਲ ਪੜ੍ਹ ਸਕਾਂ। ਫਿਰ ਸੁਕਰਾਤ ਨੇ ਪੁੱਛਿਆ ਕਿ ਸ਼ਹਿਰ ਵਿੱਚ ਕਿਸ ਬਿਮਾਰੀ ਨਾਲ ਬਹੁਤੇ ਆਦਮੀ ਮੋਏ ਹਨ ਤੇ ਉਸ ਦਾ ਯੋਗ ਪ੍ਰਬੰਧ ਕੀ ਹੈ? ਉਸ ਨੇ ਕਿਹਾ, ਮੈਨੂੰ ਪਤਾ ਨਹੀਂ। ਫਿਰ ਸੁਕਰਾਤ ਨੇ ਪੁੱਛਿਆ ਕਿ ਸ਼ਹਿਰ ਦੇ ਲੋਕਾਂ ਨੂੰ ਖਾਣ ਪੀਣ ਨੂੰ ਚੰਗਾ ਨਹੀਂ ਮਿਲਦਾ, ਕੀ ਬੰਦੋਬਸਤ ਹੋਵੇ ਕਿ ਇਸ ਪਾਸੇ ਤਰੱਕੀ ਹੋ ਸਕੇ? ਉਸ ਨੇ ਕਿਹਾ, ਮੈਨੂੰ ਤਾਂ ਇਹ ਜਾਚ ਨਹੀਂ। ਗੱਲ ਕੀ, ਜਿੰਨੇ ਫਰਜ਼ ਮੈਂਬਰ ਦੇ ਹੋ ਸਕਦੇ ਸਨ, ਸਾਰਿਆਂ ਬਾਬਤ ਇਸ ਤਰ੍ਹਾਂ ਭੋਲੇ ਭਾਅ ਸੁਕਰਾਤ ਜੀ ਪੁੱਛੇ ਗਏ ਤੇ ਉਹ ਅੱਗੋਂ ਨੰਨੇ ਦੀ ਪੱਟੀ ਪੜ੍ਹੀ ਗਿਆ। ਅੰਤ ਸੁਕਰਾਤ ਨੇ ਪੁੱਛਿਆ ਕਿ ਮੈਂ ਸੁਣਿਆ ਹੈ ਕਿ ਤੁਸੀਂ ਕਮੇਟੀ ਦੇ ਮੈਂਬਰ ਬਣਨ ਲੱਗੇ ਹੋ। ਉਸ ਨੇ ਕਿਹਾ, ਹਾਂ। ਤਦ ਸੁਕਰਾਤ ਨੇ ਕਿਹਾ, ਜਿਤਨੀਆਂ ਗੱਲਾਂ ਮੈਂ ਪਹਿਲਾਂ ਆਪ ਤੋਂ ਪੁੱਛੀਆਂ ਹਨ ਤੇ ਆਪ ਨੇ ਕਿਹਾ ਹੈ ਕਿ ਮੈਨੂੰ ਪਤਾ ਨਹੀਂ, ਉਹ ਸਭ ਮੈਂਬਰ ਦੇ ਫਰਜ਼ ਹਨ। ਜੇ ਆਪ ਨੂੰ ਮੈਂਬਰੀ ਦੇ ਫਰਜ਼ਾਂ ਦਾ ਪਤਾ ਹੀ ਨਹੀਂ ਹੈ ਤਾਂ ਆਪ ਮੈਂਬਰ ਹੋ ਕੇ ਕੀ ਕੰਮ ਨਿਭਾ ਸਕੋਗੇ? ਉਸ ਨੇ ਕਿਹਾ, ਕੁਛ ਨਹੀਂ। ਸੁਕਰਾਤ ਨੇ ਕਿਹਾ ਕਿ ਫੇਰ ਇਹ ਮੁਨਾਸਬ ਹੈ ਕਿ ਤੁਸੀਂ ਮੈਂਬਰ ਬਣ ਕੇ ਸ਼ਹਿਰ ਦੀ ਭਲਾਈ ਦੇ ਰਸਤੇ ਵਿੱਚ ਰੋਕ ਬਣੋ, ਜਾਂ ਇਹ ਚੰਗਾ ਹੈ ਕਿ ਤੁਸੀਂ ਉੱਥੇ ਕਿਸੇ ਐਸੇ ਆਦਮੀ ਨੂੰ ਆਉਣ ਦਿਓ ਕਿ ਜੋ ਸੇਵਾ ਕਰ ਸਕੇ ਤੇ ਸ਼ਹਿਰ ਨੂੰ ਲਾਭ ਪਹੁੰਚਾ ਸਕੇ। ਇਹ ਗੱਲ ਉਸਦੇ ਦਿਲ ਲੱਗੀ ਤੇ ਉਸਨੇ ਮੈਂਬਰੀ ਦਾ ਸੰਕਲਪ ਛੱਡ ਦਿੱਤਾ। ਸੋ ਜੋ ਲੋਕ ਨਿੱਜ ਸੁਆਰਥ ਲਈ ਮੈਂਬਰ ਬਣਨ, ਉਹ ਕਿਸ ਤਰ੍ਹਾਂ ਨਿਗਰਾਨੀਆਂ ਕਰ ਸਕਣ ਤੇ ਕਿਸ ਤਰ੍ਹਾਂ ਸੁੱਖ ਦੇ ਸਕਣ? ਉਹ ਅਕਸਰ ਆਪਣੇ ਫਰਜ਼ਾਂ ਤੋਂ ਨਾਵਾਕਫ ਹੁੰਦੇ ਹਨ। ਬਰਿਸਟਰਾਣੀ: ਇਸ ਦਾ ਸੁਧਾਰ? ਬਰਿਸਟਰ: ਵਿੱਦਿਆ। ਬਾਬਾ: ਰੱਬ ਹੀਣ ਨਿਖਸਮੀ ਵਿੱਦਿਆ ਜਿਸ ਤਰ੍ਹਾਂ ਦੀ ਤੁਸੀਂ ਪਾਈ ਹੈ ਕਿ ਪਰਮੇਸ਼ਰ ਦੇ ਭੌ ਤੇ ਪਿਆਰ ਵਾਲੀ ਵਿੱਦਿਆ?
ਬਰਿਸਟਰ ਮੁਸਕਰਾ ਕੇ, ਜਿਵੇਂ ਤੁਸੀਂ ਆਖੋ ਬਾਬਾ ਜੀ, ਇਹ ਤਾਂ ਮੇਰੀ ਸਮਝ ਵਿੱਚ ਆ ਗਿਆ ਹੈ ਕਿ ਭਲਾਈ ਵਾਲਾ ਅਨਪੜ੍ਹ ਮੰਦੇ ਪੜ੍ਹੇ ਹੋਏ ਕੋਲੋਂ ਚੰਗਾ ਹੈ। ਬਾਬਾ, ਇਹ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ, ਪੜ੍ਹਿਆ ਹੋਵੇ ਗੁਨਹਗਾਰ ਤਾਂ ਓਮੀ ਸਾਧ ਨਾ ਮਾਰੀਐ। ਬਰਿਸਟਰ, ਅੱਛਾ, ਗੁਰੂ ਗ੍ਰੰਥ ਸਾਹਿਬ ਜੀ ਬੜੇ ਹੀ ਅੱਛੇ ਮਾਲੂਮ ਦਿੰਦੇ ਹਨ, ਜਿਨ੍ਹਾਂ ਦੀ ਸਿੱਖਿਆ ਨਾਲ ਤੁਸੀਂ ਬਿਨ ਪੜ੍ਹੇ ਹੀ ਗਿਆਤਾਵਾਨ ਹੋ। ਮੇਰਾ ਜੀਅ ਕਰਦਾ ਹੈ ਕਿ ਪਿੰਡ ਆ ਰਹਾਂ। ਬਾਬਾ, ਪਿੰਡ ਵਿੱਚ ਕਚਹਿਰੀ ਨਹੀਂ, ਮੁਕੱਦਮੇ ਕੌਣ ਕਰੂ ਤੇ ਖੱਟੀ ਕਿਸ ਤਰ੍ਹਾਂ ਆਊ? ਬਰਿਸਟਰ, ਖੱਟੀ ਤੋਂ ਨਹੀਂ, ਲੋਕਾਂ ਦੇ ਪਿਆਰ ਤੇ ਸਫਾਈ, ਨਿਰਮਲ ਜਲ ਪੌਣ ਤੋਂ ਕਹਿੰਦਾ ਹਾਂ। ਬਾਬਾ, ਪਿੰਡ ਦਾ ਵੀ ਉਹ ਹਾਲ ਨਹੀਂ ਰਿਹਾ ਜੋ ਕਦੇ ਹੁੰਦਾ ਸੀ। ਬਰਿਸਟਰ, ਤੁਹਾਡਾ ਪਿੰਡ ਤਾਂ ਸੁਥਰਾ ਹੈ। ਬਾਬਾ, ਅਸਲ ਗੱਲ ਇਹ ਹੈ ਕਿ ਪੰਜਾਬ ਪੰਜਾਬ ਵਿੱਚੋਂ ਵਿਦਾ ਹੋ ਰਿਹਾ ਹੈ, ਦੇਸ਼ ਨਿਕਾਲਾ ਪੈ ਰਿਹਾ ਹੈ। ਕੀ ਸ਼ਹਿਰ ਕੀ ਗਰਾਂ, ਉਹ ਪੰਜਾਬ ਨਹੀਂ ਰਿਹਾ ਜੋ ਕਦੇ ਹੁੰਦਾ ਸੀ ਤੇ ਜੋ ਕੁਝ ਹੁਣ ਹੈ ਇਹ ਵੀ ਨਹੀਂ ਰਹਿਣਾ। ਬਰਿਸਟਰ, ਕਿਉਂ ਤੇ ਕਿਸ ਤਰ੍ਹਾਂ? ਬਾਬਾ, ਕਿਉਂ ਤਾਂ ਤੁਸੀਂ ਜਾਣੋ ਤੇ ਕਿਸ ਤਰ੍ਹਾਂ ਦਾ ਉੱਤਰ ਤੁਹਾਡੀ ਦਇਆ ਨਾਲ। ਬਰਿਸਟਰ, ਉਹ ਕਿੱਦਾਂ? ਬਾਬਾ, ਉਹ ਜੋ ਵਿੱਦਿਆ ਵਿੱਦਿਆ ਦਾ ਵੈਸ਼ ਤੁਹਾਨੂੰ ਚੜ੍ਹ ਰਿਹਾ ਹੈ, ਨੇਕੀ ਤੋਂ ਸ਼ੂਨ ਵਿੱਦਿਆ ਜੋ ਦੇ ਰਹੇ ਹੋ, ਨੇਕੀ ਤੋਂ ਸੱਖਣੀ ਅਕਲ ਜੋ ਸਾਨ ਤੇ ਚੜ੍ਹ ਰਹੇ ਹੋ। ਪੰਜਾਬ ਦੇ ਲੋਕ ਸਤਵਾਦੀ ਹੁੰਦੇ ਸਨ, ਚੋਰੀ ਨਹੀਂ ਸਨ ਕਰਦੇ, ਪਰਉਪਕਾਰ ਤੇ ਭਲਾ ਕਰਦੇ ਸਨ। ਮੇਰੇ ਵੇਖਦਿਆਂ ਪਹਿਲਾਂ ਝੂਠ ਆਇਆ ਹੈ। ਅੱਗੇ ਲੋਕੀ ਤਮਸਤਕ ਤਾਂ ਨਹੀਂ ਸਨ ਜਾਣਦੇ, ਫਿਰ ਬਾਬੇ ਦਾ ਕਰਜ਼ਾ ਪੋਤੇ ਉਤਾਰਦੇ ਸਨ। ਐਡੀਆਂ ਕਚਹਿਰੀਆਂ ਤਾਂ ਅੱਗੇ ਨਹੀਂ ਸਨ, ਪਰ ਲੋਕੀ ਸੱਚ ਬੋਲਦੇ ਸਨ, ਹਾਕਮ ਧੜੱਕ ਫੈਸਲੇ ਕਰ ਦਿੰਦੇ ਸਨ। ਪਹਿਲਾਂ ਤਾਂ ਸਾਰੇ ਕੰਮ ਪੰਚਾਇਤਾਂ ਵਿੱਚ ਹੀ ਮੁੱਕ ਜਾਂਦੇ ਸਨ। ਹੁਣ ਤੁਸਾਂ ਸਤਿਕਾਰ ਉਡਾ ਦਿੱਤਾ ਹੈ। ਹੰਨੇ ਹੰਨੇ ਮੀਰੀ ਹੈ। ਕਿਸੇ ਗੁਣ ਵਾਲੇ, ਕਿਸੇ ਉਪਕਾਰੀ, ਕਿਸੇ ਭਲੇ ਦਾ ਸਤਿਕਾਰ ਨਹੀਂ। ਖਲ ਗੁੜ ਇੱਕ ਕਰ ਛੋੜੀ ਨੇ। ਫਿਰ ਪੰਚਾਇਤਾਂ ਦਾ ਜੋ ਬਾਨਣੂ ਸੀ, ਸੋ ਤੁਸਾਂ ਘੋਲ ਘੱਤਿਆ ਹੈ। ਹੁਣ ਭਾਈ ਬੰਦ ਬਰਾਦਰੀ ਦਾ ਕੋਈ ਸਤਿਕਾਰ ਨਹੀਂ, ਕੋਈ ਭੈ ਨਹੀਂ। ਹਰ ਕੋਈ ਮੁਤਾਣਾ ਬੂਥੀ ਚੁੱਕਦਾ ਹੈ ਤੇ ਥਾਣੇ ਕਚਹਿਰੀ ਭੰਨਾ ਜਾਂਦਾ ਹੈ। ਅੱਗੋਂ ਕੁੰਡੀਆਂ ਲਾਈ ਫੂੜੀਆਂ ਵਾਲੇ ਬੈਠੇ ਹਨ ਤੇ ਫਿਰ ਕੁਰਸੀਆਂ ਡਾਹੀ ਤੁਸੀਂ ਬੈਠੇ ਹੋ। ਇਉਂ ਲੋਕਾਂ ਨੂੰ ਕਚਹਿਰੀ ਚੜ੍ਹਨ ਦੀ ਬਾਣ ਪੈ ਗਈ ਹੈ। ਹੁਣ ਤੋੜੀ ਇਹ ਗੱਲ ਮਿਹਣੇ ਨਾਲ ਆਖੀ ਜਾਂਦੀ ਹੈ, ਫਲਾਣਾ ਕਚਹਿਰੀ ਜਾ ਚੜ੍ਹਿਆ ਜੇ। ਸੋ ਜਦੋਂ ਸੱਚ ਗਿਆ, ਸਤਿਕਾਰ ਗਿਆ ਤੇ ਫਿਰ ਨੇਕੀ ਤੋਂ ਖਾਲੀ ਵਿੱਦਿਆ ਆ ਗਈ। ਇਹਨਾਂ ਤੋਂ ਜੋ ਖੁੱਲ੍ਹ ਮਿਲੀ, ਉਸ ਮੰਦੀ ਖੁੱਲ੍ਹ ਦਾ ਫਲ ਉਹ ਜੋ ਤੁਸੀਂ ਦੇਖ ਰਹੇ ਹੋ, ਅਸ਼ਾਂਤੀ, ਦੁਪਰਿਆਰ ਤੇ ਬਖੀਲੀ ਹੈ। ਬਰਿਸਟਰ ਹੌਕਾ ਲੈ ਕੇ, ਹੈ ਕੌੜਾ, ਪਰ ਹੈ ਸੱਚ।
ਪਿੰਡਾਂ ਦਾ ਹਾਲ ਵੀ ਖਰਾਬ ਹੋ ਰਿਹਾ ਹੈ। ਮੈਂ ਤਾਂ ਸਮਝਦਾ ਹੀ ਇਹ ਸੀ ਕਿ ਜਿੰਨੇ ਸ਼ਰਾਰਤੀ ਲੋਕ ਤੇ ਜਿੰਨੇ ਵੈਰ ਵਿਹਾਜੂ ਹਨ, ਸਭ ਪਿੰਡਾਂ ਵਿੱਚ ਹਨ। ਤੁਹਾਡੇ ਪਿੰਡ ਆ ਕੇ ਮੇਰੀ ਰਾਏ ਬਦਲੀ। ਬਾਬਾ: ਇਸ ਪਿੰਡ ਤੇ ਗੁਰੂ ਕਿਆਂ ਦੀ ਮਿਹਰ ਹੈ। ਲੋਕੀ ਪੁਰਾਤਨ ਤਰੀਕਿਆਂ ਤੇ ਚੱਲਦੇ ਹਨ, ਸਿੱਧੇ ਹਨ ਤੇ ਬਾਣੀ ਪੜ੍ਹਦੇ ਤੇ ਵਿਚਾਰਦੇ ਹਨ ਤੇ ਪੜ੍ਹੇ ਪੁਰ ਪਹਿਰਾ ਦਿੰਦੇ ਹਨ। ਸ਼ਰਾਬ ਦੇ ਠੇਕੇ ਦੀ ਹੱਟੀ ਸੀ, ਅਸੀਂ ਉਠਾ ਦਿੱਤੀ ਹੈ। ਸਵੇਰੇ ਸਾਰੇ ਉੱਠ ਕੇ ਧਰਮਸਾਲੇ ਜਾਂਦੇ ਹਨ ਤੇ ਵਾਰ ਸੁਣਦੇ ਹਨ, ਜੋ ਸਭਨਾਂ ਦੇ ਦਿਲਾਂ ਤੇ ਵਾਰ ਦਾ ਅਸਰ ਹੋ ਜਾਂਦਾ ਹੈ। ਪਰਮੇਸ਼ਰ ਦੇ ਭੋਅ ਵਿੱਚ ਵਸਦੇ ਹਨ ਤੇ ਵਰਤੋਂ ਪਿਆਰ ਦੀ ਰੱਖਦੇ ਹਨ। ਪਰ ਹੋਰਨੀਂ ਥਾਈਂ ਸਭ ਤੋਂ ਪਹਿਲੀ ਭੁੱਲ ਇਹ ਵਾਪਰੀ ਹੈ ਕਿ ਧਰਮਸਾਲ ਨਾਲ ਪਿਆਰ ਨਹੀਂ ਰਿਹਾ। ਕੋਈ ਆਖਦਾ ਹੈ ਤੜਕੇ ਹਲ ਜੋਪਣਾ ਹੈ, ਕੋਈ ਵਾਰ ਸੁਣਨ ਜਾਵੇ। ਕੋਈ ਆਖਦਾ ਹੈ ਖੂਹ ਜੋਣਾ ਹੈ, ਕੌਣ ਧਰਮਸਾਲੇ ਜਾਵੇ। ਇਸ ਤਰ੍ਹਾਂ ਜਿੱਥੇ ਹਰ ਪੇਂਡੂ ਸਵੇਰੇ ਤੇ ਸੰਝ ਧਰਮਸਾਲ ਜ਼ਰੂਰ ਜਾਂਦਾ ਸੀ, ਹੁਣ ਨਹੀਂ ਜਾਂਦਾ। ਫਲ ਇਹ ਕਿ ਉਸ ਦੇ ਮਨ ਨੂੰ ਭੋਜਨ ਮਿਲਣਾ ਬੰਦ ਹੋ ਗਿਆ ਹੈ, ਸੋ ਮਨ ਭੁੱਖੇ ਤੇ ਲਿੱਸੇ ਹੋ ਗਏ ਹਨ। ਉਧਰ ਧਰਮਸਾਲ ਦੀ ਰੌਣਕ ਘਟ ਗਈ, ਭਾਈ ਢਿੱਲੇ ਹੋ ਗਏ ਤੇ ਦਲਿੱਦਰ ਪੈ ਗਏ। ਤੜਕੇ ਨਹੀਂ ਉੱਠਦੇ, ਵਾਰ ਨਹੀਂ ਲੱਗਦੀ। ਜਿਹੜੇ ਪਿੰਡ ਛੋਟੇ ਤੇ ਗਰੀਬ ਹਨ, ਉੱਥੇ ਸਵੇਰੇ ਭਾਈ ਸੁਖਮਨੀ ਦਾ ਪਾਠ ਕਰਦਾ ਹੁੰਦਾ ਸੀ। ਹੁਣ ਜਦ ਸੁਣਨ ਵਾਲਾ ਕੋਈ ਨਾ ਆਇਆ ਤਾਂ ਭਾਈ ਨੇ ਤਣਾਵਾਂ ਢਿੱਲੀਆਂ ਛੱਡ ਦਿੱਤੀਆਂ। ਕਈ ਪਿੰਡੀਂ ਤਾਂ ਭਾਈਆਂ ਨੇ ਦੁਪਹਿਰੇ ਨੀਂਗਰਾਂ ਨੂੰ ਪੜ੍ਹਾਉਣਾ ਵੀ ਛੱਡ ਦਿੱਤਾ ਹੈ। ਪਹਿਲੇ ਸਮੇਂ ਸਿਰ ਦੇ ਮਗਰੋਂ ਭਾਈ ਪਿੰਡ ਦੇ ਨੀਂਗਰਾਂ ਨੂੰ ਗੁਰਮੁਖੀ ਪੜ੍ਹਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੇ ਸਮਝ ਤੱਕ ਦੀ ਸਿੱਖਿਆ ਦਿੰਦਾ ਹੁੰਦਾ ਸੀ। ਇਸ ਕਰਕੇ ਹਰ ਪਿੰਡ ਦਾ ਪੜ੍ਹਿਆ ਪਿਆਰ ਵਾਲਾ ਬੰਦਾ ਬਣ ਜਾਂਦਾ ਸੀ। ਹੁਣ ਨੀਂਗਰ ਗੁੱਲੀ ਡੰਡੇ ਖੇਡਦੇ ਤੇ ਡੰਗਰਾਂ ਮਗਰ ਭੱਜੇ ਫਿਰਦੇ ਹਨ। ਕੁਛ ਲਾਗ ਦੇ ਪਿੰਡੀਂ ਡਿੰਗੇ ਅੱਖਰ ਪੜ੍ਹ ਕੇ ਤੁਸਾਡੇ ਵਰਗੇ ਵਕੀਲ ਸ਼ਕੀਲ ਬਣ ਕੇ ਸ਼ਹਿਰਾਂ ਵਿੱਚ ਜਾ ਵਸੇ ਹਨ। ਕੋਈ ਕੰਬੋਆਂ ਦੇ ਮੁੰਡੇ ਵਾਂਗ ਅਫ਼ਸਰ ਬਣ ਕੇ ਹੁਕਮ ਹਾਸਲ ਕਰ ਤੇ ਪਾਪ ਦੀ ਗੱਡ ਰੇੜ੍ਹ ਰਹੇ ਹਨ। ਕਈ ਪੜ੍ਹ ਕੇ ਸ਼ਹਿਰੀ ਤੇ ਪੇਂਡੂਆਂ ਦੀ ਫੁੱਟ ਪਾ ਰਹੇ ਹਨ। ਕਈ ਸਿੱਖਾਂ ਵਿੱਚ ਜਾਤਾਂ ਦੀ ਵੰਡ ਵਾੜ ਰਹੇ ਹਨ। ਇਸ ਤਰ੍ਹਾਂ ਧਰਮਸਾਲਾਂ ਤੋਂ ਖੁੱਸ ਕੇ ਪਿੰਡਾਂ ਦਾ ਨੇਕੀ ਦਾ ਸਾਰਾ ਸ਼ੀਰਾਜ਼ਾ ਉਧੜ ਰਿਹਾ ਹੈ। ਕਈ ਪਿੰਡੀਂ ਤਾਂ ਧਰਮਸਾਲੇ ਲੋਕੀ ਮੂੰਜ ਸੁੱਤੜੀ ਤੇ ਤੂੜੀਆਂ ਭਰਦੇ ਹਨ ਤੇ ਡੰਗਰ ਬੰਨ੍ਹ ਆਉਂਦੇ ਹਨ। ਟਾਵੇਂ ਥਾਈਂ ਤਾਂ ਭਾਈ ਦੀ ਥਾਵੇਂ ਕੋਈ ਝੂਠੇ ਉਗਾਹ ਬੰਨ੍ਹਣ ਵਾਲੇ ਬਹਾ ਦਿੰਦੇ ਹਨ। ਫਿਰ ਉਹ ਜੋ ਬੈਠਦੇ ਹਨ ਸੋ ਪ੍ਰਕਾਸ਼ ਵੀ ਨਹੀਂ ਕਰਦੇ। ਗੁਰੂ ਨਾਨਕ ਦੇਵ ਜੀ ਨੇ ਜਦ ਸੱਚੇ ਧਰਮ ਦਾ ਪ੍ਰਚਾਰ ਕੀਤਾ ਤਾਂ ਪ੍ਰਜਾ ਵਿੱਚ ਬੜਾ ਸੋਹਣਾ ਧਰਮ ਸਿਖਾਇਆ। ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ ਤੇ ਕਲਗੀਆਂ ਵਾਲੇ ਨੇ ਜਥੇਬੰਦ ਕਰਕੇ ਬੀਰ ਰਸੀਆ ਉਤਸ਼ਾਹੀ ਖਾਲਸਾ ਸਾਜ ਦਿੱਤਾ, ਜੋ ਕਿ ਇੱਕ ਹੱਥ ਵਾਹਿਗੁਰੂ ਦੇ ਚਰਨਾਂ ਵੱਲ ਰਹੇ ਤੇ ਦੂਜਾ ਹੱਥ ਧਰਮ ਦੀ ਕਿਰਤ ਵੱਲ ਰਹੇ। ਤਦੋਂ ਧਰਮਸਾਲ ਹੀ ਮੁੱਢ ਸੀ। ਗੁਰੂ ਨਾਨਕ ਨੇ ਸੱਚੇ ਰਸਤੇ ਪਾ ਕੇ ਹਰ ਥਾਂ ਧਰਮਸਾਲ ਬਣਵਾਈ ਕਿ ਇੱਥੇ ਇਕੱਠੇ ਹੋ ਕੇ ਸਾਰੇ ਪਰਮੇਸ਼ਰ ਨੂੰ ਯਾਦ ਕਰਨ, ਭਲਾਈ ਸਿੱਖਣ ਤੇ ਭਲਾਈ ਦਾ ਪ੍ਰਚਾਰ ਕਰਨ। ਸੋ ਪਿੰਡਾਂ ਨੇ ਇਹ ਭਾਰੀ ਭੁੱਲ ਕੀਤੀ ਹੈ ਕਿ ਧਰਮਸਾਲ ਵਰਗੀ ਪੱਕੀ ਨੀਂਹ ਤੋਂ ਉਪਰਾਮਤਾ ਕੀਤੀ ਹੈ।
ਇਸੇ ਕਰਕੇ ਤੁਸੀਂ ਕਚਹਿਰੀਆਂ ਵਿੱਚ ਸਾਨੂੰ ਰੁਲਦਾ ਦੇਖਦੇ ਹੋ। ਸਾਡੇ ਹੀ ਰੁਪਇਆਂ ਤੋਂ ਤੁਸੀਂ ਮੋਟਰ ਕਾਰ ਲੈ ਕੇ ਫਿਰ ਸਾਡੇ ਹੀ ਬਾਲਾਂ ਤੋਂ ਲੰਘਾਉਂਦੇ ਹੋ। ਜੇ ਧਰਮਸਾਲ ਸੁਰਜੀਤ ਹੋਵੇ, ਜੋ ਕਿਸੇ ਸਮੇਂ ਸੀ, ਤਾਂ ਕਚਹਿਰੀ ਵਿੱਚ ਮੁਕੱਦਮੇ ਇੰਨੇ ਥੋੜ੍ਹੇ ਜਾਣ ਕਿ ਇੱਕ ਇੱਕ ਸ਼ਹਿਰ ਲਈ ਦੋ ਇੱਕ ਵਕੀਲ ਕਾਫ਼ੀ ਹੋ ਜਾਣ, ਪਰ ਕਰੀਏ ਕੀ? ਬਰਿਸਟਰ ਜੀ, ਸੋਚੋ, ਤੁਸਾਂ ਆਸਾ ਦੀ ਵਾਰ ਤੇ ਗੁਰੂ ਕੇ ਸ਼ਬਦ ਕੋਈ ਕੋਈ ਸੁਣੇ ਹਨ। ਵਿਚਾਰੋ, ਜੋ ਕੋਈ ਇਹ ਸਿੱਖਿਆ ਰੋਜ਼ ਸੁਣੇ ਤੇ ਅਮਲ ਕਰੇ ਤਾਂ ਕਿਉਂ ਨਾ ਸੁਖੀ ਹੋਵੇ ਤੇ ਸੁੱਖ ਦੇਵੇ। ਧਰਮਸਾਲ ਦਾ ਗ੍ਰੰਥੀ ਇੱਕ ਨਮੂਨੇ ਦਾ ਸਿੱਖ ਹੁੰਦਾ ਸੀ, ਜੋ ਨਾਮ ਦਾ ਰਸੀਆ ਤੇ ਬਾਣੀ ਦਾ ਪ੍ਰੇਮੀ ਤੇ ਸੁੱਤੇ ਉਪਕਾਰੀ ਹੁੰਦਾ ਸੀ। ਪਿੰਡ ਉਸ ਦਾ ਸਤਿਕਾਰ ਕਰਦਾ ਸੀ, ਉਹ ਸਭ ਨਾਲ ਪਿਆਰ ਕਰਦਾ ਸੀ। ਉਸ ਦਾ ਜੀਵਨ ਸ਼ੁਭ ਨਮੂਨਾ ਗੁਰਬਾਣੀ ਦੇ ਅਮਲ ਦਾ ਹੁੰਦਾ ਸੀ। ਫਿਰ ਬੱਚਿਆਂ ਨੂੰ ਉਹ ਸੁਮੱਤ ਦਿੰਦਾ ਸੀ। ਉੱਧਰ ਪੰਚਾਇਤ ਜੁੜ ਕੇ ਝਗੜੇ ਨਿਬੇੜਦੀ ਸੀ ਤੇ ਭਾਈ ਹੋਰਾਂ ਦੇ ਬਚਨ ਨੂੰ ਸਭ ਪ੍ਰਵਾਨ ਕਰਦੇ ਸਨ। ਇਸ ਤਰ੍ਹਾਂ ਪਿੰਡ ਵਿੱਚੋਂ ਦੁੱਖ ਤੇ ਕਲੇਸ਼ ਦੂਰ ਰਹਿੰਦਾ ਸੀ। ਧਰਮਸਾਲ ਦੇ ਛੱਡਣ ਨਾਲ ਇਹ ਨਮੂਨੇ ਦਾ ਸਿੱਖ ਵੀ ਗਿਆ ਤੇ ਗੁਰਬਾਣੀ ਦੀ ਸਿੱਖਿਆ ਵੀ ਗਈ, ਜਿਸ ਤਰ੍ਹਾਂ ਪਿੰਡਾਂ ਵਿੱਚ ਉਹ ਮਨ ਦਾ ਸੁੱਖ ਨਹੀਂ ਰਿਹਾ। ਬਾਕੀ ਰਿਹਾ ਸਰੀਰਕ ਸੁੱਖ, ਉਹ ਵੀ ਪਿੰਡਾਂ ਵਿੱਚ ਓਨਾ ਨਹੀਂ ਰਿਹਾ ਜੋ ਅੱਗੇ ਸੀ। ਕਾਰਨ ਉਹ ਸ਼ਹਿਰਾਂ ਦੀ ਲਾਗ ਹੈ। ਸਾਡੇ ਜੋ ਆਦਮੀ ਮੁਕੱਦਮਿਆਂ 'ਤੇ ਸ਼ਹਿਰੀਂ ਜਾਂਦੇ ਹਨ, ਸ਼ਹਿਰੀਆਂ ਦੀਆਂ ਨਕਲਾਂ ਸਿੱਖ ਆਉਂਦੇ ਹਨ। ਇੱਕ ਪੇਂਡੂ ਲਈ 10 ਜਾਂ 20 ਕੋਹ ਰੋਜ਼ ਪੈਂਡਾ ਕਰਨਾ ਕੁਝ ਗੱਲ ਨਹੀਂ ਸੀ, ਪਰ ਹੁਣ ਤੁਸੀਂ ਡਿੱਠਾ ਹੋਊ ਜੋ 4 ਮੀਲ 'ਤੇ ਰੇਲ ਦਾ ਸਟੇਸ਼ਨ ਹੋਵੇ ਤਾਂ ਪੇਂਡੂ ਤੁਰਨਾ ਮਿਹਣਾ ਸਮਝਦੇ ਹਨ। ਬਾਬੂਆਂ ਦੇ ਧੱਕੇ ਖਾਂਦੇ ਹਨ, ਭੀੜਾਂ ਝੱਲਦੇ ਹਨ, ਪਰ ਰੇਲੇ ਜ਼ਰੂਰ ਚੜ੍ਹਦੇ ਹਨ। ਪਿੰਡਾਂ ਵਿੱਚ ਅੱਗੇ ਜਨਾਨੀਆਂ ਆਪ ਪੀਂਹਦੀਆਂ ਹਨ, ਕਿਤੇ ਕਿਤੇ ਖਰਾਸ ਹੁੰਦਾ ਸੀ। ਹੁਣ ਐਲਿੰਜਨ ਤੇ ਕਲਾਂ ਵਾਲੀਆਂ ਇੱਕ ਇੱਕ ਦੋ ਦੋ ਚੱਕੀਆਂ ਪਿੰਡੀਂ ਲੱਗ ਰਹੀਆਂ ਹਨ। ਕਈ ਥਾਂ ਘੁਰਾਟ ਨੇੜੇ ਹਨ, ਬਸ ਪਿੰਡਾਂ ਦੀਆਂ ਸੁਆਣੀਆਂ ਵੀ ਪੀਹਣੋਂ ਕੰਨੀਂ ਕਤਰਾਣ ਲੱਗ ਪਈਆਂ ਹਨ। ਕਈ ਘੁਰਾਟੀਏ ਤੇ ਮਸ਼ੀਨਾਂ ਵਾਲੇ ਮੰਮਣੀ ਤੇ ਭੈੜੀ ਤਰ੍ਹਾਂ ਦੇ ਜੌਂ ਤੇ ਕਈ ਭੱਸ ਖਰਾਬੇ ਰਲਾ ਦਿੰਦੇ ਹਨ, ਜਿਸ ਨਾਲ ਆਟਾ ਸੁਥਰਾ ਨਹੀਂ ਮਿਲਦਾ। ਪਿੰਡਾਂ ਦਿਆਂ ਲੋਕਾਂ ਨੇ ਸ਼ਾਮਲਾਟਾਂ ਵਾਹੀ ਹੇਠ ਲੈ ਆਉਣੀਆਂ ਆਰੰਭ ਕਰ ਦਿੱਤੀਆਂ ਹਨ। ਕਣਕਾਂ ਤੇ ਕਪਾਹਾਂ ਦੇ ਭਾਅ ਚੜ੍ਹ ਜਾਣ ਕਰਕੇ ਲੋਕਾਂ ਨੇ ਹਰ ਟੋਟੇ ਨੂੰ ਵਾਹੀ ਹੇਠ ਲੈ ਆਉਂਦਾ ਹੈ। ਹੁਣ ਸਿੱਟਾ ਇਹ ਹੈ ਕਿ ਗਊਆਂ ਦੇ ਚਾਰਨ ਵਾਸਤੇ ਸਾਂਝੀਆਂ ਥਾਵਾਂ ਨਹੀਂ ਰਹੀਆਂ, ਸੋ ਹਰ ਕੋਈ ਲਵੇਰਾ ਨਹੀਂ ਰੱਖ ਸਕਦਾ। ਸ਼ਹਿਰਾਂ ਨਾਲੋਂ ਸਹੂਲਤ ਹੈ, ਪਰ ਪਿੰਡਾਂ ਦੀ ਅਗਲੀ ਹਾਲਤ ਨਾਲੋਂ ਤੰਗੀ ਹੈ। ਹੁਣ ਦੁੱਧ, ਮੱਖਣ, ਘਿਓ ਪਿੰਡਾਂ ਵਿੱਚ ਅੱਗੇ ਵਾਂਗੂੰ ਨਹੀਂ ਮਿਲਦੇ, ਇਸੇ ਕਰਕੇ ਸਰੀਰ ਵੀ ਤਕੜੇ ਨਹੀਂ। ਉਹ ਫੌਜਾਂ ਜੋ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਿਓ ਕੱਦ ਤੇ ਪਹਾੜ ਛਾਤੀਆਂ ਵਾਲਿਆਂ ਦੀਆਂ ਹੁੰਦੀਆਂ ਹਨ, ਹੁਣ ਵੈਸੇ ਜੁਆਨ ਕਿਤੇ ਕਿਤੇ ਫੌਜਾਂ ਵਿੱਚ ਹੁੰਦੇ ਹਨ। ਹੈਨ ਅਜੇ ਵੀ ਹੋਰਨਾਂ ਤੋਂ ਤਕੜੇ, ਪਰ ਕੱਸੇ।
ਮੈਨੂੰ ਇੱਕ ਮੁਸਲਮਾਨ ਬੁੱਢਾ ਮਿਲਿਆ ਸੀ ਜੋ ਸ਼ਾਹ ਬਲੋਲ ਸੀ। ਉਸ ਦਿਨ ਜਿਸ ਦਿਨ ਮਹਾਰਾਜਾ ਸ਼ੇਰ ਸਿੰਘ ਆਪਣੀਆਂ ਫੌਜਾਂ ਦੀ ਪਰੇਡ ਲੈਂਦਾ ਘਾਤ ਕੀਤਾ ਗਿਆ ਸੀ। ਉਹ ਬੁੱਢਾ ਰੋ-ਰੋ ਕੇ ਦੱਸਦਾ ਸੀ ਕਿ ਉਹ ਸਜੀਲੇ ਜੁਆਨ, ਬ੍ਰਿਛਾਂ ਤੋਂ ਉੱਚੇ ਤੇ ਸੋਹਣੇ ਕਦਾਵਰ ਸੁਪਨਾ ਹੋ ਗਏ ਹਨ। ਉਹ ਹਾਲ ਦੱਸਦਾ ਸੀ ਤੇ ਰੋਂਦਾ ਸੀ। ਮੈਂ ਕਿੱਡਾ ਤਕੜਾ ਦਿਸਦਾ ਹਾਂ, ਪਰ ਆਪਣੇ ਬਾਪੂ ਜੀ ਤੋਂ ਛੋਟਾ ਹਾਂ। ਉਹ ਮੱਖਣ ਤੇ ਦੁੱਧ ਨਹੀਂ ਮਿਲਦੇ ਜੋ ਉਹਨਾਂ ਦੇ ਵੇਲੇ ਸਾਡੇ ਘਰ ਹੁੰਦੇ ਸਨ। ਤੁਸੀਂ ਪੜ੍ਹੇ ਹੋਏ ਝਗੜੇ ਵਿਖਾਦਾਂ ਵਿੱਚ ਪਏ ਰਹਿੰਦੇ ਹੋ, ਅਸਲ ਕੰਮ ਨਹੀਂ ਕਰਦੇ। ਦੇਖੋ, ਸਰਕਾਰ ਨੇ ਬਾਰਾਂ ਵਹਾ ਕੇ ਕਣਕਾਂ ਤੇ ਕਪਾਹਾਂ ਦਾ ਰੰਗ ਲਾ ਦਿੱਤਾ ਹੈ। ਲੋਕੀ ਪੈਸੇ ਵਾਲੇ ਵੀ ਹੋ ਗਏ ਹਨ, ਪਰ ਸਾਨੂੰ ਤਾਂ ਕੂਣ ਦੀ ਜਾਚ ਨਹੀਂ ਨਾ। ਤੁਸੀਂ ਅਕਲਵੰਦ ਲੋਕ ਹੋ, ਸਰਕਾਰ ਨੂੰ ਸਮਝਾਓ ਕਿ ਕਣਕਾਂ ਕਪਾਹਾਂ ਤਾਂ ਵਧੀਆ, ਪਰ ਘਿਓ ਘਟ ਗਿਆ। ਸਰਕਾਰ ਕੁਝ ਹਜ਼ਾਰ ਮੁਰੱਬੇ ਨਿਰੀ ਚਾਰਗਾਹ ਬਣਾ ਕੇ ਲਵੇਰੀਆਂ ਲਈ ਰੱਖੇ, ਜਿੱਥੇ ਸੁੱਚਾ ਘਿਓ ਬਣੇ ਤੇ ਦੇਸ਼ ਵਿੱਚ ਆ ਕੇ ਵਿਕੇ। ਕਿਉਂਕਿ ਪੰਜਾਬ ਲਿੱਸੀ ਤੇ ਨਿਤਾਣੀ ਹੋ ਗਈ ਤਾਂ ਫਿਰ ਫੌਜਾਂ ਵਿੱਚ ਸਰਕਾਰ ਨੂੰ ਵੀ ਗਿੱਠਮਿੱਠੀਏ ਹੀ ਮਿਲਣਗੇ ਜੋ ਦੇਸ਼ ਦੀ ਰੱਖਿਆ ਨਹੀਂ ਕਰ ਸਕਣਗੇ। ਮੈਂ ਇੱਕ ਗੱਲ ਆਖਾਂ, ਤੁਸੀਂ ਹੱਸੋਗੇ, ਆਖੋਗੇ ਅਨਪੜ੍ਹਾਂ ਦੀਆਂ ਗੱਪਾਂ, ਪਰ ਮੇਰੇ ਜੀਅ ਗੱਲ ਇੱਕ ਫੁਰਦੀ ਹੈ ਜਿਸ ਦਾ ਫਲ ਸਰਕਾਰ ਨੂੰ ਤੇ ਪ੍ਰਜਾ ਨੂੰ ਅੱਤ ਦਾ ਚੰਗਾ ਹੋ ਸਕਦਾ ਹੈ। ਪਰ ਮੈਂ ਹਾਂ ਪਿੰਡ ਦਾ ਰਹਿਣ ਵਾਲਾ, ਇਹ ਮੈਨੂੰ ਪਤਾ ਨਹੀਂ ਕਿ ਉਹ ਸਿਰੇ ਚੜ੍ਹ ਸਕਦੀ ਹੈ ਕਿ ਨਹੀਂ। ਇਹ ਤੁਸਾਂ ਵਿਚਾਰ ਲੈਣਾ, ਜੇ ਮਾੜੀ ਹੋਈ ਤਾਂ ਗੁੱਸੇ ਨਾ ਹੋਣਾ, ਕਿਉਂਕਿ ਮੇਰੀ ਨੀਅਤ ਭਲੇ ਦੀ ਹੈ। ਗੱਲ ਇਹ ਹੈ, ਦੁਆਬੇ ਸਿੰਧ ਸਾਗਰ ਵਿੱਚ ਹਜ਼ਾਰਾਂ ਮੀਲਾਂ ਭੋਆਂ ਪਈਆਂ ਹਨ, ਦਰਿਆ ਅਟਕ ਵਿੱਚ ਅਮਿੱਤ ਪਾਣੀ ਹੈ। ਇੱਥੋਂ ਨਹਿਰ ਬਣਾਈ ਜਾਵੇ ਤੇ ਕੁਝ ਖਾਸ ਹਿੱਸੇ ਭੋਂ ਦਾ ਸਰਕਾਰ ਮਾਮਲਾ ਦਾਣਿਆਂ ਦਾ ਲਵੇ ਤੇ ਇਹ ਦਾਣੇ ਲੋੜ ਮੁਜਬ ਸਰਕਾਰ ਦੇ ਹਰ ਜ਼ਿਲ੍ਹੇ, ਹਰ ਤਹਿਸੀਲ ਵਿੱਚ ਪਹੁੰਚ ਜਾਣ ਤੇ ਇਹਨਾਂ ਦਾ ਇੱਕ ਭਾਅ ਹੋਵੇ ਤੇ ਸਭ ਪੰਜਾਬ ਵਿੱਚ ਵਸਦੇ ਲੋਕਾਂ ਨੂੰ ਖਾਣ ਲਈ ਦਾਣੇ ਇੱਥੋਂ ਮਿਲਣ, ਜਿਸ ਨਾਲ ਪੰਜਾਬ ਵਿੱਚ ਜੋ ਸਾਰੀ ਦੁਨੀਆ ਨੂੰ ਦਾਣੇ ਘੱਲਦਾ ਹੈ, ਕਾਲ ਨਾ ਪਵੇ ਤੇ ਧਰਤੀ ਦੇ ਆਪਣੇ ਪੁੱਤਰ ਰੱਜ ਕੇ ਰੋਟੀ ਖਾਣ। ਧਰਤੀ ਦੇ ਪੁੱਤਾਂ ਲਈ ਧਰਤੀ ਦਾ ਇੱਕ ਖਾਸ ਹਿੱਸਾ ਮੁਕੱਰਰ ਕਰਕੇ ਉੱਥੋਂ ਦੀ ਪੈਦਾਵਾਰ ਖਾਸ ਧਰਤੀ ਦੇ ਪੁੱਤਾਂ ਲਈ ਐਸੇ ਨਿਰਖ 'ਤੇ ਰੱਖੀ ਜਾਵੇ ਜੋ ਕਦੇ ਕਾਲ ਨਾ ਪਵੇ। ਜਦੋਂ ਇਹ ਸੁੱਖ ਹੋਵੇ, ਤੁਸੀਂ ਦੱਸੋ ਧਰਤੀ ਦੇ ਪੁੱਤਾਂ ਵਿੱਚ ਰਾਜ ਨਾਲ ਕਿੰਨਾ ਪਿਆਰ ਵਧੇ ਤੇ ਕਿਸ ਤਰ੍ਹਾਂ ਜਾਨ ਮਾਲ ਤਲੀ 'ਤੇ ਧਰ ਕੇ ਪਾਤਸ਼ਾਹ ਲਈ ਵੱਧ ਤੋਂ ਵੱਧ ਸਦਕੇ ਹੋਣ ਤੇ ਰਾਜਾ ਨੂੰ ਕਦੇ ਕਾਲ ਦਾ ਦੁੱਖ ਨਾ ਦੇਖਣਾ ਪਵੇ। ਬਾਕੀ ਦੇਸ਼ ਦੀ ਪੈਦਾਵਾਰ ਗੈਰ ਦੇਸ਼ਾਂ ਨੂੰ ਜਾਵੇ, ਵਿਕੇ, ਰੁਪਏ ਆਉਣ, ਸਰਕਾਰ ਮਾਮਲੇ ਲਵੇ ਤੇ ਦੇਸ਼ ਦਾ ਬੰਨ ਨੂੰ ਬੰਨੇ। ਬਰਿਸਟਰ ਹੱਸ ਪਿਆ। ਬਾਬਾ, ਹੱਸੋ ਬਈ, ਮੈਂ ਅੱਗੋਂ ਨਹੀਂ ਨਾ ਕੁਝ ਦੱਸ ਸਕਦਾ। ਇਹ ਜਾਣਦਾ ਹਾਂ ਕਿ ਜੇ ਰੇਲਾਂ ਦਾ, ਤਾਰਾਂ ਦਾ, ਨਹਿਰਾਂ ਦਾ ਬੰਦੋਬਸਤ ਕਰ ਸਕਦੇ ਹਨ, ਚਾਹੁਣ ਤਾਂ ਇਹ ਵੀ ਖ਼ਬਰੇ ਕਰ ਸਕਣ।
ਮੇਰਾ ਜੀਅ ਕਰਦਾ ਹੈ ਪੰਜਾਬ ਦੀ ਧਰਤੀ ਦੇ ਜਾਇਆਂ ਨੂੰ 16 ਸੇਰ ਕਣਕ, 1.25 ਸੇਰ ਘਿਓ ਤੇ 4 ਸੇਰ ਖੰਡ, ਤ੍ਰੈ ਚੀਜ਼ਾਂ ਇਸ ਭਾਅ ਮਿਲਣੀਆਂ ਚਾਹੀਦੀਆਂ ਹਨ। ਤੇ ਜੇ ਕੋਈ ਤਰਕੀਬ ਸਰਕਾਰ ਕੱਢ ਲਵੇ ਜਾਂ ਤੁਸੀਂ ਪੜ੍ਹੇ ਹੋਏ ਉਹਨਾਂ ਨੂੰ ਦੱਸ ਸਕੋ, ਤਦ ਪ੍ਰਜਾ ਐਡੀ ਸੁਖੀ ਵਸੇ ਕਿ ਬਿਕਰਮਾਜੀਤ ਦਾ ਨਾਉਂ ਪਿੱਛੇ ਪੈ ਜਾਵੇ। ਤੇ ਜੇ ਇਹ ਸਾਰੇ ਅਨਪੜ੍ਹ ਦਾ ਮਨੋਰਾਜ ਹੈ ਤਾਂ ਖ਼ਿਆਲ ਹੀ ਨਾ ਕਰੋ। ਮੈਂ ਕੋਈ ਇਹਨਾਂ ਮਾਮਲਿਆਂ ਦਾ ਉਸਤਾਦ ਤਾਂ ਨਹੀਂ ਨਾ। ਇਹ ਸ਼ੁਭ ਵਾਸ਼ਨਾ ਹੈ ਰਾਜਾ ਪ੍ਰਜਾ ਦੋਹਾਂ ਲਈ। ਬਰਿਸਟਰ: ਦਿਲ ਨੂੰ ਗੱਲ ਚੰਗੀ ਤਾਂ ਲੱਗਦੀ ਹੈ, ਪਰ ਬਾਬਾ, ਇਹ ਸਿਰੇ ਚੜ੍ਹਨੀ ਕਠਨ ਹੈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।